ਤੁਹਾਡਾ?
ਮੇਰਾ ਨਾਮ ਊਸ਼ਾ ਜੀ।
ਕੀ ਗੱਲ ਕੀ ਹੋਈ ਸੀ?
ਮੈਂ ਤਾਂ ਸਮਝਾ ਰਹੀ ਸੀ, ਮੈਂ ਕਿਹਾ ਪੁੱਤ ਲੜੋ ਨਾ ਤੁਸੀਂ, ਹੈਂ ਉਹਦੇ ਵੀ ਦੋ ਬੱਚੇ ਹੈ, ਤੇਰੇ ਵੀ ਦੋ ਬੱਚੇ ਹੈ, ਤੁਸੀਂ ਰਲ ਮਿਲ ਕੇ ਰਹੋ। ਮੈਨੂੰ ਗਾਲਾਂ ਕੱਢਣ ਲੱਗਿਆ। ਮੈਂ ਕਿਹਾ ਪੁੱਤ ਮੈਨੂੰ ਕਿਉਂ ਗਾਲਾਂ ਕੱਢ ਰਿਹਾ, ਮੈਂ ਤਾਂ ਤੀਹ ਸਾਲ ਤੋਂ ਇੱਥੇ ਕੰਮ ਕਰ ਰਹੀ ਹਾਂ। ਕਹਿੰਦਾ ਤੂੰ ਚੁਗਲੀਆਂ ਕਰਦੀ ਹੈ। ਮੈਂ ਕਿਹਾ ਨਾ, ਮੈਂ ਤਾਂ ਕੁਛ ਨਹੀਂ ਪੁੱਤ, ਮੈਂ ਮੇਰੇ ਤਾਂ ਕੋਈ ਉਹ ਨਹੀਂ। ਬਸ ਇੰਨੇ ਐਕਟਿਵਾ ਚੜ੍ਹਾਤਾ ਮੇਰੇ ਉੱਤੇ।
ਹੂੰ।
ਐਕਟਿਵਾ ਚੜ੍ਹਾ ਕੇ ਮੇਰੇ, ਮੈਂ ਆਪਣੇ ਬਚਾਓ ਨਾਲ ਝਾੜੂ ਉਹ ਕਰਿਆ ਤਾਂ ਮੇਰੇ ਬਾਲ ਫੜ ਕੇ ਘੜੀਸ ਘੜੀਸ ਮਾਰ ਰਹੇ ਸੀ ਮੈਨੂੰ।
ਲੱਤਾਂ ਮਾਰੀਆਂ ਤੁਹਾਨੂੰ?
ਲੱਤਾਂ ਮਾਰੀਆਂ ਮੈਨੂੰ, ਬਾਲ ਪੱਟੇ, ਮੇਰਾ ਸਿਰ ਬੜਾ ਦੁਖਦਾ, ਮੇਰੇ ਪਿੱਠ ਸਾਰੀ ਦੁਖ ਰਹੀ ਹੈ।
ਵਾਲ ਪੱਟੇ? ਊਸ਼ਾ ਜੀ, ਤੁਸੀਂ ਉੱਥੇ ਹੀ ਕੰਮ ਕਰਦੇ ਹੋ ਜਿੱਥੇ ਉਹ ਬੰਦਾ
ਮੈਂ ਉਹਦੇ ਭਾਈ ਕੇ, ਛੋਟੇ ਭਾਈ ਕੇ ਕੰਮ ਕਰਦੀ ਹਾਂ। ਮੈਂ ਤਾਂ ਦੂਜੇ ਕੇ ਕੰਮ ਕਰ ਰਹੀ ਸੀ, ਉਹਦਾ ਉਹਨਾਂ ਕੇ ਕਰਕੇ ਦੂਜੇ ਕੇ ਘਰ ਆ ਕੇ ਕੰਮ ਕਰ ਰਹੀ ਸੀ।
ਅੱਛਾ।
ਦੂਜੇ ਕੇ ਘਰ ਆ ਕੇ ਮਾਰਿਆ ਇਹਨੇ।
ਤੁਸੀਂ ਉਹਦੀ ਵਿਧਵਾ ਭਰਜਾਈ ਬਾਰੇ ਕਹਿ ਰਹੇ ਸੀ ਵੀ ਇਹਨੂੰ ਤੂੰ ਲੜਿਆ ਨਾ ਕਰ, ਗਰੀਬ ਹੈ।
ਵਿਧਵਾ ਨਹੀਂ ਹੈਗੀ ਉਹ।
ਅੱਛਾ।
ਉਹ ਉਹਦਾ ਘਰ ਵਾਲਾ ਬਾਹਰ ਗਿਆ ਹੋਇਆ ਹੈ ਨਾ, ਉਹ ਇਕੱਲੀ ਰਹਿੰਦੀ ਹੈ ਵਿਚਾਰੀ।
ਹੂੰ ਹੂੰ।
ਹਾਂ, ਉਹਨੂੰ ਉਹਦੇ ਪਿੱਛੇ ਮੈਂ ਕਿਹਾ, ਮੈਂ ਕਿਹਾ ਰਲ ਮਿਲ ਕੇ ਰਿਹਾ ਕਰੋ ਤੁਸੀਂ, ਬਸ ਉਸ ਪਿੱਛੇ ਮੈਨੂੰ ਮਾਰਿਆ ਇਹਨੇ। ਮੇਰਾ ਕੋਈ ਕਸੂਰ ਨਹੀਂ, ਕੋਈ ਗੱਲ ਨਹੀਂ। ਸਾਰੇ ਹੈਗੇ ਉੱਥੇ, ਖੜੀਆਂ ਸੀਆਂ ਲੇਡੀਜ਼ ਵੀ ਖੜੀਆਂ ਸੀਆਂ ਬਹੁਤ ਸਾਰੇ ਉਹ।
ਪੁਲਿਸ ਨੂੰ ਰਿਪੋਰਟ ਦੇ ਦਿੱਤੀ ਸੀ ਤੁਸੀਂ?
ਹਾਂ, ਰਿਪੋਰਟ ਦੇਤੀ, ਅਜੇ ਤੱਕ ਨਹੀਂ ਪਹੁੰਚੇ, ਅਜੇ ਤਾਂ ਮੈਨੂੰ ਦੇਖਣ ਵੀ ਨਹੀਂ ਆਏ।
ਤੁਸੀਂ ਕੀ ਚਾਹੁੰਦੇ ਕਿ ਉਹ ਕਾਰਵਾਈ ਹੋਣੀ ਚਾਹੀਦੀ ਹੈ ਉਹਦੇ ਖਿਲਾਫ?
ਹਾਂ, ਕਾਰਵਾਈ ਹੋਣੀ ਚਾਹੀਦੀ ਹੈ ਜੀ। ਹਾਂ।